ਸਮਾਸੀ ਸ਼ਬਦ ਕੀ ਹੁੰਦੇ ਨੇ? ਸਮਾਸ ਸ਼ਬਦ ਤੋਂ ਬਣਿਆ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਜੋੜਨਾ, ਦੋ ਸ਼ਬਦਾਂ ਨੂੰ ਜਿੱਥੇ ਜੋੜਿਆ ਜਾਂਦਾ ਹੈ। ਦੋ ਸ਼ਬਦਾਂ ਨੂੰ ਐਦਾਂ ਕਿੱਦਾਂ ਅਸੀਂ ਜੋੜ ਸਕਦੇ ਹਾਂ? ਦੋ ਸ਼ਬਦਾਂ ਦੀਆਂ ਅੱਗੇ ਟਾਈਪਸ ਨੇ, ਜਿਨ੍ਹਾਂ ਨੂੰ ਕਿਸੇ ਕਿਸੇ ਰੂਲ ਦੇ ਹਿਸਾਬ ਦੇ ਨਾਲ, ਕਿਸੇ ਨਿਯਮ ਦੇ ਆਧਾਰ ਦੇ ਉੱਤੇ ਅਸੀਂ ਜੋੜ ਸਕਦੇ ਹਾਂ। ਪਹਿਲਾ ਆਪਣਾ ਟੌਪਿਕ ਹੈਗਾ ਸਮਾਨਾਰਥਕ ਸ਼ਬਦ। ਸਮਾਨਾਰਥਕ ਸ਼ਬਦ ਹੁੰਦੇ ਨੇ ਜਿਹੜੇ ਕਿ ਜਿਵੇਂ ਮੰਨ ਲਓ ਕਿ ਓਟ ਅਤੇ ਆਸਰਾ, ਠੀਕ ਹੈ, ਓਟ ਅਤੇ ਆਸਰਾ, ਅਮਨ ਅਤੇ ਚੈਨ, ਐਦਾਂ ਦੇ ਜਿਹੜੇ ਸ਼ਬਦ ਨੇ, ਉਹਨਾਂ ਦੇ ਵਿੱਚ ਅਸੀਂ ਜਦੋਂ ਅਸੀਂ ਅਤੇ ਕੱਟ ਕੇ ਉਹਦੇ ਵਿੱਚ ਜੋੜਨੀ ਪਾਉਨੇ ਆ। ਇਹ ਜਿਵੇਂ ਹੋ ਗਿਆ ਅਮਨ ਚੈਨ, ਐਗਜ਼ਾਮਪਲ ਦੇ ਤੌਰ ਤੇ ਦੇਖੋ, ਮੈਂ ਵਿਚਾਲੇ ਇਹਦੇ ਅਮਨ ਅਤੇ ਚੈਨ, ਅਤੇ ਨੂੰ ਕੱਟ ਕੇ ਇਹਦੇ ਵਿਚਾਲੇ ਮੈਂ ਇੱਕ ਜੋੜਨੀ ਪਾਤੀ। ਇਦਾਂ ਦੀਆਂ ਚੀਜ਼ਾਂ ਜਿਹੜੇ ਆ ਜਾਣ ਸਮਾਨ ਅਰਥਕ ਸ਼ਬਦ ਜਿਨ੍ਹਾਂ ਦੇ ਵਿੱਚ ਆਉਂਦੇ ਹੋਣ। ਦੂਸਰਾ ਹੈਗਾ ਵਿਰੋਧੀ ਸ਼ਬਦ। ਵਿਰੋਧੀ ਸ਼ਬਦ ਦੇ ਵਿੱਚ ਅੱਗੇ ਆ ਗਿਆ ਆਪਣੇ ਕੋਲੇ ਉੱਚਾ ਅਤੇ ਨੀਵਾਂ। ਇਹਨਾਂ ਦੇ ਰੂਲਸ ਨੇ, ਹਨਾ, ਐਵੇਂ ਹੀ ਨਹੀਂ ਹੈਗਾ ਕਿ ਵੀ ਐਵੇਂ ਚੱਕ ਕੇ ਅਸੀਂ ਜੋੜਨੀ ਪਾਤੀ। ਉੱਚਾ ਅਤੇ ਨੀਵਾਂ, ਜਦੋਂ ਅਸੀਂ ਉੱਚਾ ਅਤੇ ਨੀਵਾਂ ਨੂੰ ਲਿਖਣਾ ਹੈ ਤਾਂ ਅਸੀਂ ਕੀ ਪਾਉਣੀ ਹੈ? ਜੋੜਨੀ ਪਾਉਣੀ ਹੈਗੀ ਹੈ, ਠੀਕ ਹੈ ਜੀ।